ਇਹ ਨਾਨਕ ਸ਼ਾਹੀ ਇੱਟਾਂ ਦੇ ਨਾਲ ਬਣਿਆ ਹੋਇਆ ਖੂਹ, ਜਿੱਥੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਹੋਇਆ ਸੀ, Mata Ganga ਜੀ ਨੂੰ ਵਿਆਹੁਣ ਦੇ ਲਈ ਆਏ ਸੀ। ਇਹ ਖੂਹ ਹੈ ਜਿਹੜਾ, ਇਹ Mata Ganga ਜੀ ਦੇ ਘਰ ਦਾ ਖੂਹ ਹੈ। ਤੁਸੀਂ ਇਹਦੇ ਵਿੱਚ ਨੂੰ ਧਿਆਨ ਦੇ ਨਾਲ ਦੇਖੋ ਵੀ ਬੜਾ ਸੋਹਣਾ ਬਣਿਆ ਹੋਇਆ, ਸਾਰੀ ਜਿਹੜਾ ਹੈਗਾ ਇਹ ਨਾਨਕ ਸ਼ਾਹੀ ਇੱਟਾਂ ਦੇ ਨਾਲ ਤਿਆਰ ਕੀਤਾ ਹੋਇਆ। ਮੈਂ ਹੈਰਾਨ ਹੋ ਜਾਂਦਾ ਵੀ ਯਾਰ ਇਹੋ ਜਿਹੀਆਂ ਚੀਜ਼ਾਂ ਨੂੰ ਜਿਹੜਾ ਨਾ ਉਹ ਬਹੁਤ ਜ਼ਰੂਰੀ ਹੁੰਦਾ ਜੀ ਸੰਭਾਲ ਕੇ ਰੱਖਣਾ, ਕਿਉਂਕਿ ਇਹ ਸਾਡੇ ਕੋਲੇ ਇੱਕ ਜਿੱਥੇ ਸਰੋਤ ਹੁੰਦੇ ਨੇ ਉੱਥੇ ਨੌਜਵਾਨਾਂ ਨੂੰ, ਬੱਚਿਆਂ ਨੂੰ ਦਿਖਾਉਣ ਦੇ ਲਈ ਇੱਕ ਯਾਦਗਾਰ ਵੀ ਹੁੰਦੀ ਆ ਵੀ ਹਾਂ ਵੀ ਆਹ ਦੇਖੋ ਇੱਥੇ ਗੁਰੂ ਅਰਜਨ ਸਾਹਿਬ ਜੀ ਵਿਆਹੁਣ ਦੇ ਲਈ ਆਏ ਸੀ, Mata Ganga ਜੀ ਨੂੰ ਵਿਆਹ ਕੇ ਲੈ ਕੇ ਗਏ ਤੇ ਆਹ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਹੈਗਾ ਖੂਹ, Mata Ganga ਜੀ ਦੇ ਘਰ ਦੇ ਵਿੱਚ ਖੂਹ ਸੀਗਾ ਜੀ ਇਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅਕਸਰ ਗੱਲ ਕਰਦੇ ਹੁੰਦੇ ਆ ਕਿ ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਨਿਸ਼ਾਨੀਆਂ ਨੇ, ਪੁਰਾਣੀਆਂ ਨਿਸ਼ਾਨੀਆਂ, ਪੁਰਾਣੀਆਂ ਯਾਦਗਾਰਾਂ ਜਿਹੜੀਆਂ ਗੁਰੂ ਸਾਹਿਬਾਨ ਦੇ ਨਾਲ ਜੁੜੀਆਂ ਹੋਈਆਂ ਸੀਗੀਆਂ, ਉਹ ਅਸੀਂ ਢਾਹ ਦਿੱਤੀਆਂ ਹਨਾ। ਆਪਾਂ ਠੰਡੇ ਬੁਰਜ ਦੀ ਗੱਲ ਕਰ ਲੈਂਦੇ ਹੁੰਦੇ ਆ, ਆਪਾਂ ਜਿਹੜਾ ਹੈਗਾ ਉਹ ਚਮਕੌਰ ਦੀ ਕੱਚੀ ਗੜ੍ਹੀ ਦੀ ਵੀ ਗੱਲ ਕਰਦੇ ਹੁੰਦੇ ਆ, ਹੋਰ ਵੀ ਬਹੁਤ ਸਾਰੀਆਂ ਨਿਸ਼ਾਨੀਆਂ ਹੈਗੀਆਂ। ਤੁਸੀਂ ਦੇਖੋ ਬਈ ਖਾਸ ਕਰ ਲੋਹਗੜ੍ਹ ਦੇ ਨਾਂ ਦੇ ਉੱਪਰ, ਅਸੀਂ ਲੋਹਗੜ੍ਹ ਦੇ ਨਾਂ ਦੇ ਉੱਪਰ ਬਣੇ ਹੋਏ ਜਿਹੜੇ ਕਿਲ੍ਹੇ ਸੀਗੇ ਉਹ ਬਹੁਤ ਸਾਰੇ ਜਿਹੜੇ ਨੇ ਉਹ ਖਤਮ ਕਰ ਦਿੱਤੇ ਨੇ, ਉਹਨਾਂ ਦੇ ਨਾਂ ਦੇ ਉੱਪਰ ਅਸੀਂ ਗੁਰਦੁਆਰੇ ਜਿਹੜੇ ਨੇ ਉਹ ਸਥਾਪਿਤ ਕਰ ਦਿੱਤੇ ਨੇ ਹਨਾ। ਪਰ ਸੱਚ ਹਜੇ ਖਤਮ ਨਹੀਂ ਹੋਇਆ। ਬਹੁਤ ਸਾਰੀਆਂ ਚੀਜ਼ਾਂ ਦੋਸਤੋ ਇਦਾਂ ਦੀਆਂ ਵੀ ਹੈਗੀਆਂ ਨੇ ਜਿਹੜੀਆਂ ਹਜੇ ਵੀ ਸੰਭਾਲ ਕੇ ਰੱਖੀਆਂ ਹੋਈਆਂ ਨੇ। ਇਸ ਟਾਈਮ ਮੌਜੂਦ ਹਾਂ ਅਸੀਂ ਜਿੱਥੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਹੋਇਆ ਸੀ, Mata Ganga ਜੀ ਨੂੰ ਵਿਆਹੁਣ ਦੇ ਲਈ ਆਏ ਸੀ। ਤੇ ਇਹ ਜਿਹੜਾ ਸਥਾਨ ਹੈਗਾ ਇਹ ਫਿਲੌਰ ਦੇ ਨੇੜੇ ਤੇੜੇ ਜਿਹੜਾ ਹੈਗਾ ਉਹ ਹੈਗਾ। ਤੇ ਤੁਸੀਂ ਇੱਕ ਚੀਜ਼ ਦੇਖੋ ਵੀ ਜਦੋਂ ਕਿਸ ਤਰ੍ਹਾਂ ਦਾ ਮਾਹੌਲ ਹੋਏਗਾ ਜਦੋਂ ਬਰਾਤ ਦੇ ਵਿੱਚ ਭਾਈ ਗੁਰਦਾਸ ਜੀ ਵਰਗੇ, ਬਾਬਾ ਬੁੱਢਾ ਜੀ ਵਰਗੇ, ਬਾਬਾ ਸੰਗ ਜੀ ਵਰਗੇ, ਛੱਜੋ ਜੀ ਵਰਗੇ ਹਨਾ ਇੱਥੇ ਪਹੁੰਚੇ ਹੋਣਗੇ, ਤੇ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੋਏਗਾ। ਤੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀ ਜਿਹੜੀਆਂ ਆਪਾਂ ਨਿਸ਼ਾਨੀਆਂ ਦੀ ਗੱਲ ਕਰ ਰਹੇ ਹਾਂ, ਤੇ ਤੁਸੀਂ ਧਿਆਨ ਦੇ ਨਾਲ ਦੇਖੋ, ਇਹ ਨਾਨਕ ਸ਼ਾਹੀ ਇੱਟਾਂ ਦੇ ਨਾਲ ਬਣਿਆ ਹੋਇਆ ਖੂਹ ਇਹ ਇੱਥੇ ਸੰਭਾਲਿਆ ਹੋਇਆ, ਤੇ ਬਾਹਰ ਜਿਹੜਾ ਬੋਰਡ ਲੱਗਿਆ ਹੋਇਆ ਉਹਦੇ ਉੱਪਰ ਵੀ ਇਹ ਲਿਖਿਆ ਹੋਇਆ ਕਿ ਵੀ ਇਹ ਖੂਹ ਹੈ ਜਿਹੜਾ ਇਹ Mata Ganga ਜੀ ਦੇ ਘਰ ਦਾ ਖੂਹ ਹੈ। ਤੁਸੀਂ ਇਹਦੇ ਵਿੱਚ ਨੂੰ ਧਿਆਨ ਦੇ ਨਾਲ ਦੇਖੋ ਵੀ ਬੜਾ ਸੋਹਣਾ ਬਣਿਆ ਹੋਇਆ, ਸਾਰੀ ਜਿਹੜਾ ਹੈਗਾ ਇਹ ਨਾਨਕ ਸ਼ਾਹੀ ਇੱਟਾਂ ਦੇ ਨਾਲ ਤਿਆਰ ਕੀਤਾ ਹੋਇਆ। ਦਿਖਦਾ ਹੀ ਹੈ ਵੀ ਬਹੁਤ ਪੁਰਾਣਾ ਖੂਹ ਹੈ ਇਹ ਹੇਠਾਂ ਤੱਕ, ਤੇ ਕੋਈ ਇਹਦੀ ਖਾਸ ਮੁਰੰਮਤ ਨਹੀਂ ਕੀਤੀ ਗਈ ਤੇ ਬਸ ਇਹਨੂੰ ਸੰਭਾਲਿਆ ਹੀ ਗਿਆ ਸਾਰੇ ਨੂੰ ਹਨਾ। ਪਹਿਲਾਂ ਤਾਂ ਅਸੀਂ ਧੰਨਵਾਦ ਵੀ ਕਰਦੇ ਹਾਂ ਵੀ ਜਿਨ੍ਹਾਂ ਨੇ ਇਸ ਨੂੰ ਸੰਭਾਲ ਕੇ ਰੱਖਿਆ, ਤੇ ਨਾਲ ਦੀ ਅਸੀਂ ਇਹ ਵੀ ਕਹਿ ਦਿੰਦੇ ਹਾਂ ਵੀ ਭਾਈ ਇਹ ਨਾ ਹੋਵੇ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਖਤਮ ਕਰ ਦਿੱਤਾ ਜਾਵੇ ਹਨਾ। ਤੇ ਬਹੁਤ ਜ਼ਿਆਦਾ ਡੂੰਘਾ ਤੇ ਹੈ ਨਹੀਂਗਾ, ਹੋ ਸਕਦਾ ਉਸ ਵੇਲੇ ਕਾਫੀ ਡੂੰਘਾ ਹੋਵੇ, ਪਰ ਫਿਰ ਵੀ ਠੀਕ ਹੈ, ਇਸ ਨੂੰ ਸੰਭਾਲਿਆ ਗਿਆ, ਇਹ ਬਹੁਤ ਵੱਡੀ ਗੱਲ ਹੈਗੀ ਆ। ਤੁਸੀਂ ਇੱਧਰ ਨੂੰ ਧਿਆਨ ਦੇ ਨਾਲ ਦੇਖੋ ਬਈ ਮੈਂ ਹੈਰਾਨ ਹੋ ਜਾਂਦਾ ਵੀ ਯਾਰ ਇਹੋ ਜਿਹੀਆਂ ਚੀਜ਼ਾਂ ਨੂੰ ਜਿਹੜਾ ਨਾ ਉਹ ਬਹੁਤ ਜ਼ਰੂਰੀ ਹੁੰਦਾ ਜੀ ਸੰਭਾਲ ਕੇ ਰੱਖਣਾ, ਕਿਉਂਕਿ ਇਹ ਸਾਡੇ ਕੋਲੇ ਇੱਕ ਜਿੱਥੇ ਸਰੋਤ ਹੁੰਦੇ ਨੇ ਉੱਥੇ ਨੌਜਵਾਨਾਂ ਨੂੰ, ਬੱਚਿਆਂ ਨੂੰ ਦਿਖਾਉਣ ਦੇ ਲਈ ਇੱਕ ਯਾਦਗਾਰ ਵੀ ਹੁੰਦੀ ਆ ਵੀ ਹਾਂ ਵੀ ਆਹ ਦੇਖੋ ਇੱਥੇ ਗੁਰੂ ਅਰਜਨ ਸਾਹਿਬ ਜੀ ਵਿਆਹੁਣ ਦੇ ਲਈ ਆਏ ਸੀ, Mata Ganga ਜੀ ਨੂੰ ਵਿਆਹ ਕੇ ਲੈ ਕੇ ਗਏ ਤੇ ਆਹ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਹੈਗਾ ਖੂਹ, Mata Ganga ਜੀ ਦੇ ਘਰ ਦੇ ਵਿੱਚ ਖੂਹ ਸੀਗਾ ਜੀ ਇਹ। ਵੈਸੇ ਇੱਕ ਚੀਜ਼ ਹੋਰ ਵੀ ਲਿਖ ਕੇ ਲਾਈ ਹੋਈ ਆ ਵੀ ਇੱਥੇ ਘਰ ਸੀਗਾ, ਨਾਲ ਉਹਨਾਂ ਨੇ ਇਹ ਵੀ ਲਿਖ ਕੇ ਲਾਇਆ ਵੀ ਘਰ ਦੀ ਜਗ੍ਹਾ ਦੇ ਉੱਪਰ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਨਾ। ਇਹ ਵੀ ਸਾਡੀ ਇੱਕ ਤਰਾਸਦੀ ਹੈ, ਮੈਨੂੰ ਬੜਾ ਲੱਗਦਾ ਹੁੰਦਾ ਵੀ ਯਾਰ ਅਸੀਂ ਪੁਰਾਣੀਆਂ ਚੀਜ਼ਾਂ ਨੂੰ ਸੰਭਾਲਣਾ ਸੀ, ਘਰਾਂ ਨੂੰ ਢਾਹ ਕੇ, ਜਿਵੇਂ ਮੈਂ ਲੋਹਗੜ੍ਹ ਦੇ ਕਿਲ੍ਹਿਆਂ ਦੀ ਗੱਲ ਕੀਤੀ ਹੈ, ਅਸੀਂ ਪੁਰਾਣੇ ਘਰਾਂ ਨੂੰ ਢਾਹ ਕੇ, ਪੁਰਾਣੀਆਂ ਯਾਦਗਾਰਾਂ ਨੂੰ ਖਤਮ ਕਰਕੇ ਅਸੀਂ ਉਹਨਾਂ ਦੀ ਜਗ੍ਹਾ ਦੇ ਉੱਪਰ ਗੁਰਦੁਆਰੇ ਸਥਾਪਿਤ ਕਰ ਦਿੱਤੇ ਹੈ ਨਾ। ਆਪਾਂ ਇਹ ਵੀ ਗੱਲ ਕਰਦੇ ਹੁੰਦੇ ਹਾਂ ਵੀ ਠੀਕ ਹੈ, ਗੁਰਦੁਆਰੇ ਤੁਸੀਂ ਬਣਾਉਣੇ ਸੀ ਭਾਈ, ਉਹ ਅਲੱਗ ਕੰਸੈਪਟ ਹੈ, ਅਲੱਗ ਗੱਲ ਹੈ, ਹੈ ਨਾ। ਅਸੀਂ ਗੁਰਦੁਆਰੇ ਦੀ ਜਦੋਂ ਗੱਲ ਕਰਦੇ ਹਾਂ ਤਾਂ ਇੱਕ ਗੁਰਦੁਆਰਾ ਸਿੱਖਿਆ ਕੇਂਦਰ ਸੀ, ਅਸੀਂ ਕੇਵਲ ਤੇ ਕੇਵਲ ਗੁਰਦੁਆਰੇ ਨੂੰ ਜਿਹੜਾ ਉਹ ਪੂਜਾ ਅਸਥਾਨ ਬਣਾ ਕੇ ਰੱਖ ਦਿੱਤਾ, ਕੇਵਲ ਪੂਜਾ ਸਥਾਨ, ਮੈਂ ਕੇਵਲ ਲਫ਼ਜ਼ ਵਰਤਿਆ ਜੀ। ਅਸੀਂ ਕੇਵਲ ਤੇ ਕੇਵਲ ਪੂਜਾ ਕਰਾਉਣੀ, ਆਉਣਾ ਗੁਰਦੁਆਰੇ ਸਾਹਿਬ ਦੇ ਵਿੱਚ ਮੱਥਾ ਟੇਕਣਾ, ਨਮਸਕਾਰ ਕਰਨੀ, ਡੱਬੇ ਚੜਾਉਣੇ, ਹੈ ਨਾ, ਇੱਥੇ ਤੱਕ ਹੀ ਲਿਆ ਕੇ ਕਹਾਣੀ ਖੜ੍ਹੀ ਕਰ ਦਿੱਤੀ ਹੈ। ਤੇ ਜਿਹੜੀਆਂ ਚੀਜ਼ਾਂ ਨੂੰ ਅਸੀਂ ਸੰਭਾਲਣਾ ਸੀ ਉਹ ਬਹੁਤ ਜ਼ਿਆਦਾ ਜ਼ਰੂਰੀ ਸੀ, ਬਹੁਤ ਜ਼ਿਆਦਾ ਜ਼ਰੂਰੀ ਸੀ। ਚੰਡੀਗੜ੍ਹ ਤੋਂ ਗਗਨਦੀਪ ਸਿੰਘ ਜੀ ਕਰਨਾਲ ਬੜਾ ਸੋਹਣਾ ਕੰਮ ਕਰ ਰਹੇ ਨੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਉੱਪਰ, ਤੇ ਮੈਂ ਅਕਸਰ ਉਹਨਾਂ ਨੂੰ ਮਿਲਦਾ ਰਹਿਣਾ, ਮੈਂ ਉਹਨਾਂ ਨਾਲ ਵੀ ਇਹੀ ਗੱਲ ਕਰਦਾ ਸੀਗਾ ਬਈ ਚੀਜ਼ਾਂ ਨੂੰ ਸੰਭਾਲਿਆ ਜਾ ਸਕਦਾ ਸੀ। ਲੋਹਗੜ੍ਹ ਕਿਲ੍ਹੇ ਉਹਨਾਂ ਨੇ ਬਹੁਤ ਸਾਰੇ ਲੋਹਗੜ੍ਹ ਕਿਲ੍ਹੇ ਚੰਡੀਗੜ੍ਹ ਦੇ ਵਿੱਚ ਹੀ ਲੋਹਗੜ੍ਹ ਕਿਲ੍ਹੇ ਬਹੁਤ ਸਾਰੇ ਹਜੇ ਵੀ ਹੈਗੇ ਨੇ, ਖੜ੍ਹੇ ਨੇ, ਹੈ ਨਾ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਲੇ ਦੁਆਲੇ ਪਹਾੜਾਂ ਦੇ ਵਿੱਚ ਖੜ੍ਹੀਆਂ ਨੇ, ਮੈਂ ਉਹਨਾਂ ਨੇ ਮੈਨੂੰ ਤਸਵੀਰਾਂ ਦਿਖਾਈਆਂ, ਮੈਂ ਦੇਖ ਕੇ ਹੈਰਾਨ ਹੋ ਗਿਆ, ਹੈਰਾਨੀ ਹੋਈ ਮੈਨੂੰ ਵੀ ਯਾਰ ਸਿੱਖ ਰਾਜ ਦੇ ਕਿਲ੍ਹੇ ਇੰਨੇ ਜ਼ਿਆਦਾ ਕਿਲ੍ਹੇ ਹਜੇ ਵੀ ਹੈਗੇ ਨੇ, ਦੇਖ ਲਓ ਖਸਤਾ ਹਾਲਤ ਦੇ ਵਿੱਚ ਨੇ, ਖਤਮ ਹੋਣ ਦੇ ਕੰਢੇ ਤੇ ਨੇ, ਤੇ ਅਜਿਹੀਆਂ ਜਗ੍ਹਾ ਦੇ ਉੱਪਰ ਉਹ ਕਿਲ੍ਹੇ ਨੇ ਕਿ ਜਿੱਥੇ ਅੱਜ ਦੇ ਸਮੇਂ ਦੇ ਵਿੱਚ ਪਹੁੰਚ ਕਰਨੀ ਬੜੀ ਮੁਸ਼ਕਲ ਹੈਗੀ ਆ। ਥੋੜ੍ਹੇ ਥੋੜ੍ਹੇ ਖੜ੍ਹੇ ਨੇ। ਟੋਡਰਮਲ ਦੀ ਹਵੇਲੀ ਦੀ ਗੱਲ ਲਾ ਲਓ ਤੁਸੀਂ, ਇਹ ਤੇ ਹੁਣ ਥੋੜ੍ਹਾ ਜਿਹਾ ਰੌਲਾ ਪਿਆ ਵੀ ਉਹਦੀ ਸੰਭਾਲ ਕਰਨ ਲੱਗੇ ਆ ਅਸੀਂ, ਹੈ ਨਾ, ਕੋਈ ਸਿੱਖ ਸੰਸਥਾ ਹੈ ਵੀ ਹੈਗੀ ਯੂ ਐਸ ਏ ਤੋਂ ਜਿਹੜੀ ਉਹਦੀ ਸੰਭਾਲ ਕਰ ਰਹੀ ਹੈ, ਨਹੀਂ ਤੇ ਖਤਮ ਹੋ ਚੱਲੀ ਸੀ ਕਹਾਣੀ। ਤੇ ਮੈਂ ਇਹੀ ਗੱਲ ਕਰਨੀ ਚਾਹੁੰਦਾ ਸੀ ਵੀ ਜੇ ਇਸ ਖੂਹ ਨੂੰ ਸੰਭਾਲਿਆ ਜਾ ਸਕਦਾ ਹੈ, ਇਸ ਨੂੰ ਸਾਂਭਿਆ ਜਾ ਸਕਦਾ ਹੈ, ਤੇ ਹੋਰ ਨਿਸ਼ਾਨੀਆਂ ਕਿਉਂ ਨਹੀਂ ਸਾਂਭੀਆਂ ਜਾ ਸਕਦੀਆਂ ਸੀ? ਸਾਂਭੀਆਂ ਜਾ ਸਕਦੀਆਂ ਸੀ। ਸਾਡੇ ਅੰਦਰ ਹੇਰਾ ਫੇਰੀ ਸੀ, ਅਸੀਂ ਦਿਖਾਉਣਾ ਹੀ ਨਹੀਂ ਚਾਹੁੰਦੇ ਸੀ ਵੀ ਹਾਂ ਇਹ ਸਿੱਖ ਰਾਜ ਦੇ ਜਿਹੜੇ ਕਿਲ੍ਹੇ ਨੇ, ਅਸੀਂ ਦਿਖਾਉਣਾ ਹੀ ਨਹੀਂ ਚਾਹੁੰਦੇ ਸੀ ਵੀ ਇਹ ਸਿੱਖ ਸਿੱਖ ਰਾਜ ਦੀਆਂ ਨਿਸ਼ਾਨੀਆਂ ਨੇ। ਹੌਲੀ ਹੌਲੀ ਖਤਮ ਕਰਤੀਆਂ ਅਗਲਿਆਂ ਨੇ, ਫਿਰ ਜਾਲੀ ਜਾਲੀ ਤਿਆਰ ਕਰ ਕਰਕੇ ਰੱਖੀਆਂ ਜਾਂਦੀਆਂ ਨੇ, ਹੈ ਨਾ, ਜਾਲੀ ਤਿਆਰ ਕਰਕੇ। ਵੀਰ ਜੀ ਹੁਣੀ ਦੱਸ ਰਹੇ ਸੀ ਗਗਨਦੀਪ ਸਿੰਘ ਜੀ, ਉਹਨਾਂ ਨੇ ਬੜੀ, ਮੈਂ ਹੈਰਾਨ ਹੋ ਗਿਆ ਇਹ ਸੋਚ ਕੇ, ਉਹ ਕਹਿੰਦੇ ਵੀ ਅਕਾਲ ਤਖਤ ਨਾਲ ਦਰਬਾਰ ਸਾਹਿਬ, ਤੇ ਉਹਦੇ ਨਾਲ ਇੱਕ ਲੋਹਗੜ੍ਹ ਕਿਲ੍ਹਾ ਹੁੰਦਾ ਸੀ। ਦਰਬਾਰ ਸਾਹਿਬ ਦੇ ਨਜ਼ਦੀਕ ਇੱਕ ਲੋਹਗੜ੍ਹ ਕਿਲ੍ਹਾ ਸੀ, ਹਿਫਾਜ਼ਤ ਦੇ ਲਈ ਕਿਲ੍ਹਾ ਬਣਾਇਆ ਗਿਆ ਸੀ। ਤੇ ਤੁਸੀਂ ਦੇਖੋ ਵੀ ਉਹਨੂੰ ਢਾਹ ਕੇ ਮਲੀਆ ਮੇਟ ਕਰ ਦਿੱਤਾ ਗਿਆ ਤੇ ਖਤਮ ਕਰਤੀ ਅਗਲਿਆਂ ਨੇ ਕਹਾਣੀ, ਤੇ ਉਹਦੀ ਜਗ੍ਹਾ ਦੇ ਉੱਪਰ ਅਸੀਂ ਲੋਹਗੜ੍ਹ ਸਾਹਿਬ ਗੁਰਦੁਆਰਾ ਬਣਾ ਲਿਆ। ਦਰਬਾਰ ਸਾਹਿਬ ਦੇ ਨਾਲ ਹੀ ਹੈ ਨਾ। ਤੁਸੀਂ ਅਨੰਦਪੁਰ ਸਾਹਿਬ ਚਲੇ ਜਾਓ, ਆਨੰਦਾਂ ਦੀ ਪੁਰੀ ਦੇ ਵਿੱਚ ਉੱਥੇ ਵੀ ਇੱਕ ਲੋਹਗੜ੍ਹ, ਜਿ- ਜਿੱਥੇ ਸਿੱਖਾਂ ਦਾ ਬਰੂਦ ਦਾ ਕਾਰਖਾਨਾ ਸੀ, ਜਿੱਥੇ ਜਿਹੜੇ ਉਹ ਸ਼ਸਤਰ ਤਿਆਰ ਕੀਤੇ ਜਾਂਦੇ ਸੀ, ਹੈ ਨਾ, ਬਰੂਦ ਸੰਭਾਲਿਆ ਜਾਂਦਾ ਸੀ, ਸ਼ਸਤਰ ਤਿਆਰ ਕੀਤੇ ਜਾਂਦੇ ਸੀ, ਲੁਬਾਣੇ, ਸਿਕਲੀਗਰ, ਵਣਜਾਰੇ ਜਿਹੜੇ ਸੀ ਉਹਨਾਂ ਦੀ ਸੰਭਾਲ ਕਰਦੇ ਸੀ, ਉੱਥੇ ਹਥਿਆਰ ਤਿਆਰ ਕਰਦੇ ਸੀ, ਹੈ ਨਾ। ਉਹਨਾਂ ਨੇ ਲਿਖ ਕੇ ਵੀ ਲਾਇਆ ਉੱਥੇ ਸਾਰਾ ਕੁਝ ਵੀ ਇੱਥੇ ਬਚਿੱਤਰ ਸਿੰਘ ਇੱਦਾਂ ਮਸਤ ਹਾਥੀ ਦੇ ਨਾਲ ਲੜਿਆ, ਹੈ ਨਾ, ਇੱਥੇ ਜਿਹੜਾ ਉਹ ਕਿਲ੍ਹਾ ਸੀ ਲੋਹਗੜ੍ਹ ਸੀਗਾ ਜੀ ਇੱਥੇ, ਇੱਦਾਂ ਉਹ ਗੱਲਾਂ ਹੀ ਰਹਿ ਗਈਆਂ ਬਸ। ਪਰ ਹੋਇਆ ਕੀ ਵੀ ਕਿਲ੍ਹੇ ਢਾਹ ਦਿੱਤੇ ਗਏ, ਗੁਰਦੁਆਰੇ ਸਥਾਪਿਤ ਕਰ ਦਿੱਤੇ ਗਏ, ਹੈ ਨਾ। ਪਰ ਮੈਂ ਵਧਾਈ ਵੀ ਦਿੰਦਾ ਇਹ ਮੌ ਸਾਹਿਬ, ਹੁਣ ਮੌ ਸਾਹਿਬ ਕਹਿ ਦਿੰਦੇ ਨੇ, ਵੈਸੇ ਉੱਥੇ ਮੌ ਸਾਹਿਬ ਵੀ ਲਿਖਿਆ ਹੋਇਆ ਹੈ ਨਾ, ਹਾਹਾ ਮੰਮੇ ਨੂੰ ਕਨੌੜਾ ਤੇ ਹਾਹਾ ਪਾ ਕੇ ਵੀ ਲਿਖਿਆ ਹੋਇਆ। ਪਰ ਗੱਲ ਇਹ ਹੈ ਵੀ ਹਾਂ, ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਇਸ ਖੂਹ ਦੀ ਸੰਭਾਲ ਕਰਕੇ ਰੱਖੀ ਹੈ। ਇੰਨਾ ਹੀ ਬਹੁਤ ਗੱਲ ਹੈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।